ਪਾਲੀ ਐ ਮੁੱਢ ਤੋਂ ਆਦੀ, ਪਰ ਥੋੜੀ ਜੀ ਹੁਣ ਇਹਦੇ 'ਚ ਹੋ ਗਈ ਬਰਬਾਦੀ, ਦਾਰੂ ਪੀਣ ਲੱਗ ਗਿਆ।
ਨਾ, ਦਾਰੂ ਨਹੀਂ ਪੀਂਦਾ ਮੈਂ।
ਨਸ਼ੇ ਖਾਨੇ, ਸੁਲਫੇ, ਭੰਗਾ, ਧਤੂਰੇ, ਕੰਮ ਕਰਦਾ ਪੂਰੇ ਹੈ, ਬੌਲਾ ਹੋ ਜਾਂਦਾ ਥੋੜਾ ਜਿਹਾ, ਮੇਰਾ ਦੇਖਿਆ ਹੈ।
ਨਾ। ਨਾ। ਇਹ ਕੰਮ ਨਹੀਂ ਕਰਦਾ ਨਾ। ਨਾ। ਦਾਰੂ ਨਹੀਂ ਪੀਂਦਾ, ਸ਼ਰਾਬ ਪੀ ਲੈਣਾ।
ਸ਼ਰਾਬ ਕਰਦਾ ਕੰਮ ਖਰਾਬ, ਪੀ ਕੇ ਸ਼ਰਾਬ ਕਰਦਾ ਕੰਮ ਖਰਾਬ।
ਨਾ ਦਵਾਈ।
ਇਹ ਹੈ ਪੁੰਨਾ ਵਾਲੀਆ ਕਰਮਾ ਜੱਟ, ਕਹਿੰਦਾ ਲਾਲ ਕੁੜਤੇ ਵਾਲਾ ਆ ਗਿਆ ਕੌਲੀ ਚੱਟ ਯਾਰ। ਇਹ ਨੇ ਜੀ ਕੌਲੀ ਚੱਟ ਯਾਰ, ਜਿੱਥੇ ਰਿਹਾ ਮੰਗਤਾ ਉੱਥੇ ਹੀ ਸੂਲੀ ਟੰਗਤਾ ਹੈ।
ਹਾਂ, ਸੰਗਤਾ।
ਉਹ ਚਾਲੂ ਕਰੀਏ ਜੀ ਵੀਡੀਓ?
ਹਾਂ।
ਕਰੋ ਜੀ ਕੈਮਰੇ ਵਾਲਾ ਚਾਲੂ ਵੀਡੀਓ। ਸਤਿ ਸ੍ਰੀ ਅਕਾਲ ਜੀ ਕਰਮਾ ਜੀ, ਕਿਹੜਾ ਪਿੰਡ ਹੈ ਜੀ?
ਪੁੰਨਾ ਜੀ।
ਪੁੰਨਾ ਵਾਲਾ। ਮੈਨੂੰ ਲੱਗਦਾ ਇਹ ਕਿਤੇ ਧੂਰੀ ਲਵੇ ਰਹਿੰਦੇ, ਲੱਡੇ ਬੇਨੜੇ ਲਵੇ, ਜ਼ਿਲ੍ਹਾ ਸੰਗਰੂਰ, ਰਹਿਣਾ ਥੋੜਾ ਜਿਹਾ ਦੂਰ।
ਹਾਂ, ਤੂੰ ਕੋਲ। ਹਾਂ, ਜ਼ਿਲ੍ਹਾ ਸੰਗਰੂਰ। ਹਾਂ।
ਫਿਰ ਉਰੇ ਕਦ ਆਏ ਆ ਬਾਈ?
ਫਿਰ ਰਾਤ ਆਈ ਤੀ।
ਕੈ ਕੁ ਵਜੇ?
9-10 ਵਜੇ।
ਸਾਰੀ ਰਾਤ ਹੀ ਫਿਰਦੇ ਦੀ ਲਾਂਗੀ,
ਨਾ, ਲੇਟ ਤੁਰੇ।
ਤੁਰਿਆ ਲੇਟ ਆ, ਜੰਮਿਆ ਗਰੇਟ ਆ।
ਹਾਂ।
ਅੱਛਾ, ਉਰੇ ਫਿਰ ਤੂੰ ਕੈ ਵਜੇ ਪਹੁੰਚ ਗਿਆ?
10 ਵਜੇ।
ਸਾਰੀ ਰਾਤ ਸੋਇਆ ਤਾਂ ਨਹੀਂ?
ਨਾ।
ਮੈਨੂੰ ਲੱਗਦਾ ਤਾਂ ਹੀ ਅੱਖਾਂ ਲਾਲ ਹੋ ਗਈਆਂ ਤੇਰੀਆਂ।
ਨੀਂਦ ਨਹੀਂ ਆਈ।
ਨੀਂਦ ਨਹੀਂ ਆਈ? ਕਾਹਤੋਂ ਨਹੀਂ ਆਈ?
ਨੀਂਦ ਵੀ ਚੋਰੀ ਹੋਈ ਕਰਕੇ ਕਰੀ।
ਚੋਰੀ ਵੀ ਹੁੰਦੀ ਆ ਰੇ ਮੇਲੇ 'ਚ ਨਾ।
ਕੋਈ ਪਤਾ ਨਹੀਂ।
ਕੋਈ ਮਾਈ ਨੂੰ ਅਰਦਾਸ ਕਰਦਾ ਵੀ ਤੇਰੀ ਰਾਖੀ ਹੈ ਮਾਈ, ਰਾਖੀ ਰੱਖ ਤੂੰ ਹੈ।
ਨਾ, ਉਸੇ ਦੀ ਰੱਖੀ ਸੀ। ਰੱਖੀ ਤਾਂ ਉਹਦੀ।
ਆਪਣੇ ਪੱਲੇ ਕੀ ਹੈ, ਮਾਈ ਦੀ ਅਰਦਾਸ ਕਰਕੇ ਸੌਂ ਜਾਂਦਾ, ਕੋਈ ਨਹੀਂ ਕਿਤੇ ਜਾਂਦੀ ਸੀ। ਹੁਣ ਵੇਚਣ ਆਏ ਹੋ ਜੀ ਬੱਕਰੀਆਂ?
ਨਾ, ਮੇਲਾ ਦੇਖੋ।
ਹੂੰ, ਮੇਲਾ ਦੇਖਣ ਆਏ ਹੋ, ਸ਼ੌਂਕ ਹੈ ਮੇਲੇ ਦਾ, ਵੇਚਣੀ ਕੋਈ ਨਹੀਂ।
ਨਾ।
ਕੈ ਘਰਾਂ ਦਾ ਮਾਲ ਹੈ ਜੀ?
ਦੋ ਘਰਾਂ ਦੀ ਹੈ।
ਦੋ ਘਰਾਂ ਦਾ ਮਾਲ ਹੈ। ਦੂਆ ਇੱਕ ਵੀ ਤੇਰੇ ਪਿੰਡ ਦਾ?
ਹਾਂ, ਲਵੇ ਕਾਲਾ ਖੜਾ ਬੋਗਰੇ ਦਾ।
ਅੱਛਾ, ਬੋਗਰਾ, ਬੋਗਰਾ ਦੇਖਿਆ ਮੇਰਾ ਲਵੀ ਹੈ ਬੋਗਰਾ। ਅੱਛਾ, ਇਹ ਭਾਈ ਬੋਗਰੇ ਦਾ, ਇਕੱਠੇ ਹੋ ਕੇ ਆਏ ਹੋ ਇੱਕ ਗੱਡੀ 'ਚ, ਅੱਡੋ ਅੱਡੀ ਗੱਡੀਆਂ 'ਚ ਆਏ ਹੋ। ਕਿੰਨੀਆਂ ਬੱਕਰੀਆਂ ਨੇ ਜੀ ਇਹ?
ਯਾਰ
ਮਾਲ ਵਧੀਆ ਤੇਰਾ, ਵੇਚਣ ਵਾਲੀ ਕੋਈ ਵੀ ਨਹੀਂ ਇਹਨਾਂ 'ਚ। ਰਾਏ ਸਾਲ ਆਉਂਦੇ ਜੀ ਚੌਂਕੀ ਭਰਾਉਣ ਮਾਈ ਦੀ, ਚੌਂਕੀ ਦਾ ਸ਼ੌਂਕ ਆ ਤੁਹਾਨੂੰ। ਮਾਈ ਦਿੰਦੀ ਆ ਕੁਛ ਨਾ ਕੁਛ ਗੱਫਾ, ਜੇ ਆਏ ਸਾਲ ਸਿੱਧੇ ਮਨੋਂ ਆਓ।
ਦੇਈ ਜਾਂਦੀ, ਦੇਈ ਜਾਂਦੀ।
ਵਾਹ ਜੀ ਵਾਹ, ਬਹੁਤ ਵਧੀਆ ਕੰਮ ਹੈ। ਅੱਛਾ, ਬਾਈਆਂ ਦਾ ਮਾਲ ਬਹੁਤ ਵਧੀਆ ਜੀ। ਲਾਲ ਗੁਲਾਬੀ ਬੱਕਰੀਆਂ, ਡੱਬੀਆਂ, ਕਾਲੀਆਂ, ਚਿਤਲੀਆਂ, ਛੇਰੀਆਂ, ਸਾਰੇ ਰੰਗਾਂ ਦੀਆਂ। ਉਹਨਾਂ ਵਾਲੀਆ ਕਰਮਾ ਬਹੁਤ ਪੁਰਾਣਾ ਪਾਲੀ ਹੈ, ਮੁੱਢ ਤੋਂ ਆਦੀ, ਪਰ ਥੋੜੀ ਜੀ ਹੁਣ ਇਹਦੇ 'ਚ ਹੋ ਗਈ ਬਰਬਾਦੀ, ਦਾਰੂ ਪੀਣ ਲੱਗ ਗਿਆ।
ਨਾ, ਦਾਰੂ ਨਹੀਂ ਪੀਂਦਾ ਮੈਂ।
ਨਸ਼ੇ ਖਾਨੇ, ਸੁਲਫੇ, ਭੰਗਾ, ਧਤੂਰੇ, ਕੰਮ ਕਰਦਾ ਪੂਰੇ ਹੈ, ਬੌਲਾ ਹੋ ਜਾਂਦਾ ਥੋੜਾ ਜਿਹਾ, ਮੇਰਾ ਦੇਖਿਆ ਹੈ।
ਨਾ। ਨਾ। ਇਹ ਕੰਮ ਨਹੀਂ ਕਰਦਾ ਨਾ। ਨਾ। ਦਾਰੂ ਨਹੀਂ ਪੀਂਦਾ, ਸ਼ਰਾਬ ਪੀ ਲੈਣਾ।
ਸ਼ਰਾਬ ਕਰਦਾ ਕੰਮ ਖਰਾਬ, ਪੀ ਕੇ ਸ਼ਰਾਬ ਕਰਦਾ ਕੰਮ ਖਰਾਬ।
ਨਾ ਦਵਾਈ।
ਇਹ ਹੈ ਪੁੰਨਾ ਵਾਲੀਆ ਕਰਮਾ ਜੱਟ, ਕੜੀ ਪੱਟ ਹੈ। ਇਹਦਾ ਯਾਰ ਹੈ ਇੱਕ ਲਾਲ ਕੁੜਤੇ ਵਾਲਾ ਮੰਗਤਾ, ਚਾਦਰੇ ਵਾਲਾ, ਲੱਡੇ ਵੇਨੜੇ ਦਾ, ਸਾਡੇ ਪਿੰਡ ਦੇ ਲਵੇ ਰਟੋਲਾ ਪਿੰਡ ਦਾ ਜਮਾਈ।
ਹੈਗਾ ਜੀ।
ਪਹਿਲਾਂ ਮੇਰੇ ਲਵੇ ਜਾਂਦੇ ਹੁੰਦੇ, ਮੇਰੇ ਪਾਲੀ ਇਹਨਾਂ ਨੂੰ ਕਿਹਾ ਕਰਦੇ ਰਾਤ ਨੂੰ ਮਖੌਲ ਕਰਕੇ, ਕਹਿੰਦਾ ਲਾਲ ਕੁੜਤੇ ਵਾਲਾ ਆ ਗਿਆ ਕੌਲੀ ਚੱਟ ਯਾਰ। ਇਹ ਨੇ ਜੀ ਕੌਲੀ ਚੱਟ ਯਾਰ, ਜਿੱਥੇ ਰਿਹਾ ਮੰਗਤਾ ਉੱਥੇ ਹੀ ਸੂਲੀ ਟੰਗਤਾ ਹੈ।
ਹਾਂ, ਤੰਗਤਾ।
ਉਹ ਹੈ ਮੇਰਾ ਮਿੱਤਰ ਪੁਰਾਣਾ, ਨਾਲ ਰਲ ਗਿਆ ਪੁੰਨੂ ਵਾਲੀਆ ਕਰਮਾ। ਤੇ ਇੱਕ ਬਾਈ ਕਾਲੇ ਪਰਨੇ ਵਾਲਾ, ਕੀ ਨਾਮ ਇਹਦਾ?
ਕਾਲਾ।
ਕਾਲਾ, ਪਿੰਡ ਬੁਗਰਾ, ਬੱਕਰੀਆਂ ਵਾਲਾ ਕਾਲਾ। ਇਹ ਨਹੀਂ ਕਰਦਾ ਕਿਸੇ ਮੇਲੇ ਤੇ ਆਉਣ ਜਾਣ ਦਾ ਟਾਲਾ, ਪੂਰਾ ਭਰਦਾ ਹਾਲਾ। ਅੱਛਾ ਜੀ, ਸਤਿ ਸ੍ਰੀ ਅਕਾਲ ਜੀ, ਆਇਆਂ ਨੂੰ। ਅੱਗੇ ਨੂੰ ਜਿਉਂਦੇ ਰਹੇ ਫੇਰ ਮਿਲਾਂਗੇ। ਵੀਡੀਓ ਤੇ ਤੁਹਾਡਾ ਨੰਬਰ ਪਾ ਦਾਂਗੇ।